ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਬਹੁਤ ਹੀ ਸੋਹਣੀ ਕਹਾਣੀ ਆ, ਸੱਸ ਨੂੰਹ ਦੇ ਪਿਆਰ ਦੀ ਕਹਾਣੀ ਆ। ਕਹਾਣੀ ਦਾ ਨਾਮ ਆ ਤੀਆਂ ਦਾ ਸੰਧਾਰਾ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਕਹਾਣੀ ਸੁਣਨ ਤੋਂ ਬਾਅਦ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਗੁਰਮੇਲ ਸਿੰਘ ਤੇ ਸੁਰਜੀਤ ਕੌਰ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਦੋਨੋਂ ਵਧੀਆ ਪੜ੍ਹ ਲਿਖ ਗਏ। ਕੁੜੀ ਆ ਜਿਹੜੀ ਉਹ ਵੱਡੀ ਸੀ, ਕੁੜੀ ਦਾ ਨਾਮ ਪ੍ਰੀਤ ਸੀ ਤੇ ਮੁੰਡੇ ਦਾ ਨਾਮ ਜੱਗੀ ਸੀ। ਦੋਨੋਂ ਭੈਣ ਭਰਾਵਾਂ ਦਾ ਆਪਸ ਵਿੱਚ ਬਹੁਤ ਜ਼ਿਆਦਾ ਪਿਆਰ ਸੀ। ਗੁਰਮੇਲ ਸਿੰਘ ਨੇ ਆਪਣੇ ਦੋਨਾਂ ਬੱਚਿਆਂ ਨੂੰ ਮੁੰਡਿਆਂ ਦੀ ਤਰ੍ਹਾਂ ਪਾਲਿਆ ਸੀ। ਉਹਨੇ ਕਦੇ ਵੀ ਪ੍ਰੀਤ ਨਾਲ ਕੋਈ ਵਿਤਕਰਾ ਨਹੀਂ ਕੀਤਾ ਸੀ, ਕਿਸੇ ਗੱਲ ਤੋਂ ਰੋਕ ਟੋਕ ਨਹੀਂ ਕੀਤੀ ਸੀ। ਪ੍ਰੀਤ ਵੱਡੀ ਸੀ, ਇਸ ਲਈ ਪ੍ਰੀਤ ਵਾਸਤੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਤੇ ਸੁਰਜੀਤ ਕੌਰ ਨੂੰ ਵੀ ਇਹ ਸੀ ਵੀ ਹੁਣ ਕੁੜੀ ਮੁਟਿਆਰ ਹੋ ਗਈ ਹਨਾ, ਵਧੀਆ ਰਿਸ਼ਤੇ ਆਉਂਦੇ ਆ, ਚਲੋ ਆਪਾਂ ਵਿਆਹ ਕਰ ਦਿੰਨੇ ਆ। ਪ੍ਰੀਤ ਵਾਸਤੇ ਰਿਸ਼ਤਾ ਆਉਂਦਾ, ਮੁੰਡਾ ਇਕੱਲਾ ਸੀ, ਇੱਕ ਉਹਦੇ ਭੈਣ ਸੀ, ਛੋਟਾ ਹੀ ਪਰਿਵਾਰ ਸੀ। ਤੇ ਪ੍ਰੀਤ ਦੀ ਮਾਂ ਕਹਿੰਦੀ ਵੀ ਮੇਰੀ ਕੁੜੀ ਤੋਂ ਬਾਹਲਾ ਕੰਮ ਨਹੀਂ ਹੁੰਦਾਗਾ, ਵੀ ਛੋਟੇ ਪਰਿਵਾਰ 'ਚ ਹੀ ਇਹਦਾ ਵਿਆਹ ਕਰਨਾਗਾ। ਚਲੋ ਪ੍ਰੀਤ ਦਾ ਰਿਸ਼ਤਾ ਹੋ ਜਾਂਦਾ ਤੇ ਉਹਦਾ ਵਿਆਹ ਹੋ ਜਾਂਦਾ। ਪ੍ਰੀਤ ਦੇ ਸਹੁਰੇ ਆ ਜਿਹੜੇ ਉਹ ਬਹੁਤ ਵਧੀਆ ਸੁਭਾਅ ਦੇ ਹੁੰਦੇ ਆ। ਪ੍ਰੀਤ ਦੀ ਨਣਦ ਉਹਦਾ ਬਹੁਤ ਕਰਦੀ ਆ, ਉਹਦੀ ਸੱਸ ਵੀ ਉਹਦਾ ਬਹੁਤ ਕਰਦੀ ਆ। ਪ੍ਰੀਤ ਦਾ ਭਰਾ ਜੱਗੀ ਹਰੇਕ ਵਿਹਾਰ ਤਿਉਹਾਰ ਤੇ ਆਪਣੀ ਭੈਣ ਕੋਲ ਜਾਂਦਾ ਮਿਲਣ। ਪ੍ਰੀਤ ਨੂੰ ਬੜਾ ਚਾਅ ਚੜ੍ਹਦਾ, ਕੁੜੀਆਂ ਨੂੰ ਹੁੰਦਾ ਹੀ ਆ ਜਦੋਂ ਉਹਨਾਂ ਦੇ ਪੇਕੇ ਮਿਲਣ ਆਉਂਦੇ ਆ। ਜਦੋਂ ਵੀ ਸਾਉਣ ਚੜ੍ਹਦਾ ਤਾਂ ਪ੍ਰੀਤ ਦੀ ਮਾਂ ਜੱਗੀ ਨੂੰ ਪ੍ਰੀਤ ਕੋਲ ਭੇਜਦੀ ਸੰਧਾਰਾ ਦੇ ਕੇ ਹਨਾ। ਉਹ ਕਹਿ ਦਿੰਦੀ ਵੀ ਮੇਰੀ ਧੀ ਉਡੀਕੇ ਨਾ, ਵੀ ਮੇਰੀ ਧੀ ਨੂੰ ਐਂ ਨਾ ਹੋਵੇ ਵੀ ਆਂਢ ਗੁਆਂਢ ਦੀਆਂ ਜਿਹੜੀਆਂ ਉਹਦੀਆਂ ਦਰਾਣੀਆਂ ਜਠਾਣੀਆਂ ਨੇ ਉਹਨਾਂ ਦਾ ਸੰਧਾਰਾ ਪਹਿਲਾਂ ਨਾ ਆ ਜੇ, ਵੀ ਮੇਰੀ ਧੀ ਦਾ ਸੰਧਾਰਾ ਸਾਰਿਆਂ ਤੋਂ ਪਹਿਲਾਂ ਜਾਣਾ ਚਾਹੀਦਾ। ਜਦੋਂ ਵੀ ਜੱਗੀ ਪ੍ਰੀਤ ਨੂੰ ਸੰਧਾਰਾ ਦੇ ਕੇ ਆਉਂਦਾ ਤਾਂ ਪ੍ਰੀਤ ਬੜੀ ਖੁਸ਼ ਹੁੰਦੀ। ਇਸੇ ਤਰ੍ਹਾਂ ਜ਼ਿੰਦਗੀ ਵਧੀਆ ਲੰਘ ਰਹੀ ਸੀ। ਪ੍ਰੀਤ ਦੀ ਨਣਦ ਦਾ ਵਿਆਹ ਹੋ ਗਿਆ, ਉਹ ਵੀ ਆਪਣੇ ਸਹੁਰੇ ਘਰ ਚਲੀ ਗਈ। ਹੁਣ ਪ੍ਰੀਤ ਦੇ ਸਹੁਰੇ ਘਰ ਵਿੱਚ ਪ੍ਰੀਤ ਤੇ ਉਹਦੇ ਘਰ ਵਾਲਾ ਤੇ ਉਹਦੇ ਸੱਸ ਸਹੁਰਾ ਰਹਿ ਗਏ ਸੀ। ਉਧਰੋਂ ਜੱਗੀ ਆ ਜਿਹੜਾ, ਉਹਦੇ ਵੀ ਵਿਆਹ ਦੀਆਂ ਤਿਆਰੀਆਂ ਹੁੰਦੀਆਂ। ਪ੍ਰੀਤ ਆਪਣੀ ਮਾਂ ਨੂੰ ਕਹਿੰਦੀ ਆ, ਮਾਂ ਹੁਣ ਤੂੰ ਇਕੱਲੀ ਰਹਿ ਗਈ ਘਰ ਦੇ ਵਿੱਚ, ਮੈਂ ਤਾਂ ਵਿਆਹ ਕੇ ਸਹੁਰੇ ਘਰ ਚਲੀ ਗਈ, ਵੀ ਜੱਗੀ ਵੀ ਪੜ੍ਹਨ ਚਲਿਆ ਜਾਂਦਾ ਤੇ ਮੇਰੇ ਡੈਡੀ ਵੀ ਡਿਊਟੀ ਚਲੇ ਜਾਂਦੇ ਆ, ਵੀ ਹੁਣ ਜੱਗੀ ਨੂੰ ਰਿਸ਼ਤਾ ਲੈ ਲਓ, ਵੀ ਤੁਸੀਂ ਸੱਸ ਨੂੰਹਾਂ ਵਧੀਆ ਹਨਾ ਘਰੇ ਰਹੋਗੀਆਂ, ਗੱਲਾਂ ਬਾਤਾਂ ਕਰੋਗੀਆਂ, ਵੀ ਨਹੀਂ ਤਾਂ ਤੁਸੀਂ ਘਰੇ ਇਕੱਲੇ ਰਹਿ ਜਾਂਦੇ ਹੋ। ਉਹ ਕਹਿੰਦੀ ਵੀ ਹਜੇ ਜੱਗੀ ਮੰਨਦਾ ਨਹੀਂ ਰਿਸ਼ਤੇ ਨੂੰ, ਵੀ ਉਹ ਕਹਿੰਦਾ ਮੈਨੂੰ ਪੜ੍ਹਾਈ ਪੂਰੀ ਕਰ ਲੈਣ ਦਿਓ, ਫਿਰ ਰਿਸ਼ਤਾ ਲਵਾਂਗੇ। ਚੱਲ ਕਹਿੰਦੀ ਸਾਲ ਡੇਢ ਸਾਲ ਹੋਰ ਲੰਘ ਜਾਣ ਦੇ, ਵੀ ਦਿਨਾਂ ਦਾ ਕੀ ਆ, ਦਿਨ ਤਾਂ ਹੀ ਲੰਘ ਜਾਂਦੇ ਆ। ਇਸੇ ਤਰ੍ਹਾਂ ਵਧੀਆ ਸਮਾਂ ਲੰਘਦਾ ਰਿਹਾ। ਇੱਕ ਦਿਨ ਪ੍ਰੀਤ ਨੂੰ ਇਹੋ ਜਿਹਾ ਚੰਦਰਾ ਸੁਨੇਹਾ ਮਿਲਿਆ। ਸਵੇਰੇ ਸਵੇਰੇ ਉਹ ਉੱਠੀ ਤੇ ਉਹਨਾਂ ਦੇ ਫੋਨ ਦੀ ਘੰਟੀ ਵੱਜੀ ਤੇ ਫੋਨ ਸੁਣ ਕੇ ਪ੍ਰੀਤ ਦੇ ਘਰ ਵਾਲਾ ਜਿਹੜਾ ਉਹ ਬਹੁਤ ਨਿਰਾਸ਼ ਹੋਇਆ ਤੇ ਉਹਨੂੰ ਐਂ ਲੱਗੇ ਵੀ ਮੈਂ ਪ੍ਰੀਤ ਨੂੰ ਕਿਵੇਂ ਦੱਸਾਂ, ਕਿਉਂਕਿ ਫੋਨ ਪ੍ਰੀਤ ਦੇ ਪੇਕਿਆਂ ਤੋਂ ਸੀ ਤੇ ਪ੍ਰੀਤ ਦੇ ਭਰਾ ਦੀ ਬਿਜਲੀ ਲੱਗਣ ਕਰਕੇ ਮੌਤ ਹੋ ਜਾਂਦੀ ਆ।
ਦੱਸਣਾ ਤਾਂ ਪੈਣਾ ਹੀ ਸੀ। ਉਹਨੇ ਆਪਣੀ ਮੰਮੀ ਡੈਡੀ ਨੂੰ ਦੱਸਿਆ ਪਹਿਲਾਂ ਵੀ ਪ੍ਰੀਤ ਨੂੰ ਕਿਵੇਂ ਦੱਸੀਏ, ਹਨਾ। ਚਲੋ ਉਹਨਾਂ ਨੇ ਬਹਾਨੇ ਦੇ ਨਾਲ ਕਿਹਾ ਕਿ ਪ੍ਰੀਤ, ਜੱਗੀ ਨੂੰ ਨਾ ਕਰੰਟ ਲੱਗਿਆ ਤੇ ਉਹ ਬਿਮਾਰ ਆ, ਹਸਪਤਾਲ 'ਚ ਆ, ਵੀ ਤੁਸੀਂ ਜਾਣਾਗਾ, ਤੁਸੀਂ ਜਲਦੀ ਜਾਓ, ਹਸਪਤਾਲ ਜਾਣਾ। ਪ੍ਰੀਤ ਆਪਣੇ ਘਰ ਵਾਲੇ ਨੂੰ ਪੁੱਛਦੀ ਆ ਵੀ ਕੀ ਗੱਲ ਹੋ ਗਈ, ਵੀ ਠੀਕ ਆ ਜੱਗੀ, ਕੋਈ ਇੱਦਾਂ ਦੀ ਕੋਈ ਗੱਲ ਤਾਂ ਨਹੀਂ? ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਨਹੀਂ, ਹੈ ਤਾਂ ਫਿਕਰ ਵਾਲੀ ਗੱਲ, ਪਰ ਅਜੇ ਠੀਕ ਆ, ਵੀ ਫਿਕਰ ਨਾ ਕਰ। ਚਲੋ ਉਹ ਫਟਾਫਟ ਤਿਆਰ ਹੁੰਦੇ ਆ ਤੇ ਪ੍ਰੀਤ ਦੇ ਘਰ ਵਾਲਾ ਉਹਨੂੰ ਲੈ ਕੇ ਉਹਦੇ ਪੇਕਿਆਂ ਨੂੰ ਚੱਲ ਪੈਂਦਾ। ਪ੍ਰੀਤ ਕਹਿੰਦੀ ਵੀ ਤੁਸੀਂ ਤਾਂ ਕਹਿੰਦੇ ਸੀ ਹਸਪਤਾਲ ਆ, ਵੀ ਮੈਨੂੰ ਹਸਪਤਾਲ ਕਿਉਂ ਨਹੀਂ ਲੈ ਕੇ ਜਾਂਦੇ? ਪਰ ਉਹਨੂੰ ਪਤਾ ਹੁੰਦਾ ਵੀ ਜੱਗੀ ਦੀ ਮੌਤ ਹੋ ਚੁੱਕੀ ਆ ਤੇ ਉਹ ਆਪਣੇ ਮੰਮੀ ਡੈਡੀ ਨੂੰ ਕਹਿ ਕੇ ਗਿਆ ਸੀ ਵੀ ਅਸੀਂ ਪਹਿਲਾਂ ਜਾਂਦੇ ਹਾਂ, ਤੁਸੀਂ ਬਾਅਦ 'ਚ ਆ ਜਿਓ, ਵੀ ਜੇ ਆਪਾਂ ਸਾਰੇ ਇਕੱਠੇ ਗਏ ਤਾਂ ਪ੍ਰੀਤ ਨੂੰ ਪਤਾ ਲੱਗ ਜਾਣਾ। ਪਰ ਕਹਿੰਦੇ ਆ ਵੀ ਜਿਹੜੀ ਮੌਤ ਆ ਉਹ ਲੁਕੋਈ ਆਮ ਹੀ ਨਹੀਂ ਲੁਕਦੀ ਹੁੰਦੀ। ਜਦੋਂ ਪ੍ਰੀਤ ਦੇ ਘਰ ਵਾਲੇ ਨੇ ਗੱਡੀ ਉਹਨਾਂ ਦੇ ਘਰ ਵੱਲ ਨੂੰ ਪਾਲੀ ਤਾਂ ਪ੍ਰੀਤ ਸਮਝ ਗਈ ਵੀ ਮੇਰੇ ਭਰਾ ਨੂੰ ਤਾਂ ਕੁਛ ਹੋ ਗਿਆ। ਜਦੋਂ ਉਹ ਉਹਨਾਂ ਦੇ ਘਰ ਅੱਗੇ ਗਏ ਤਾਂ ਹੋਰ ਗੱਡੀਆਂ ਖੜੀਆਂ ਹੁੰਦੀਆਂ, ਪ੍ਰੀਤ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਤੇ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਤੁਸੀਂ ਮੈਨੂੰ ਸੱਚ ਕਿਉਂ ਨਹੀਂ ਦੱਸਿਆ ਵੀ ਜੱਗੀ ਨੂੰ ਕੁਛ ਹੋ ਗਿਆ? ਚਲੋ ਆਂਢ ਗੁਆਂਢ ਦੀਆਂ ਔਰਤਾਂ ਹਨਾ ਵੇਖਦੀਆਂ ਵੀ ਪ੍ਰੀਤ ਆ ਗਈ, ਰੋਂਦੀ ਆ, ਚਲੋ ਉਹਨੂੰ ਫੜਦੀਆਂ ਨੇਗੀਆਂ ਤੇ ਪ੍ਰੀਤ ਆਪਣੇ ਭਰਾ ਦੀ ਲਾਸ਼ ਵੇਖ ਕੇ ਧਾਹਾਂ ਮਾਰ ਮਾਰ ਕੇ ਰੋਂਦੀ ਆ। ਇੱਕੋ ਇੱਕ ਭਰਾ ਜਿਹੜਾ ਇੰਨਾ ਪਿਆਰ ਕਰਦਾ ਸੀ, ਉਹਦੇ ਹਰੇਕ ਦੁੱਖ ਸੁੱਖ 'ਚ ਪਹਿਲਾਂ ਖੜਦਾ ਸੀ, ਉਹੀ ਰੱਬ ਨੇ ਖੋਹ ਲਿਆ, ਦੁੱਖ ਤਾਂ ਹੁੰਦਾ ਹੀ ਆ। ਚਲੋ ਕੋਈ ਵੀ ਦੁੱਖ ਸੁੱਖ ਆ ਜ਼ਿੰਦਗੀ ਦੇ ਨਾਲ ਚੱਲਦਾ ਰਹਿੰਦਾ। ਉਹਦੇ ਭਰਾ ਦਾ ਅੰਤਮ ਸੰਸਕਾਰ ਕਰ ਦਿੱਤਾ, ਬਾਕੀ ਸਾਰੀਆਂ ਅੰਤਮ ਰਸਮਾਂ ਹੋ ਗਈਆਂ। ਪ੍ਰੀਤ ਨੂੰ ਆਪਣੇ ਭਰਾ ਦੇ ਮੌਤ ਦਾ ਬਹੁਤ ਗਹਿਰਾ ਸਦਮਾ ਲੱਗਿਆ। ਉਹ ਇਸ ਸਦਮੇ 'ਚੋਂ ਉੱਭਰ ਨਹੀਂ ਰਹੀ ਸੀ, ਨਾ ਉਹ ਸੌਂ ਰਹੀ ਸੀ, ਨਾ ਖਾ ਪੀ ਰਹੀ ਸੀ। ਬਸ ਸਾਰਾ ਦਿਨ ਉਹ ਕਰਦੀ ਰਹਿੰਦੀ ਕਿ ਜੱਗੀ, ਮੈਂ ਤਾਂ ਤੇਰਾ ਵਿਆਹ ਕਰਨਾ ਸੀ, ਤੇਰੇ ਸ਼ਗਨ ਕਰਨੇ ਸੀ, ਵੀ ਰੱਬ ਨੇ ਸਾਡੇ ਨਾਲ ਕਿੰਨਾ ਧੱਕਾ ਕੀਤਾ। ਪ੍ਰੀਤ ਦਾ ਸਹੁਰਾ ਪਰਿਵਾਰ ਉਹਨੂੰ ਹਰ ਦਿਲਾਸਾ ਦਿੰਦਾ, ਉਹਨੂੰ ਬਹੁਤ ਪਿਆਰ ਕਰਦਾ, ਉਹਨੂੰ ਉਸ ਸਦਮੇ 'ਚੋਂ ਕੱਢਣ ਦੀ ਕੋਸ਼ਿਸ਼ ਕਰਦਾ। ਪ੍ਰੀਤ ਦੀ ਮਾਂ ਪ੍ਰੀਤ ਨੂੰ ਕਹਿੰਦੀ ਹੈ ਕਿ ਜੇ ਤੂੰ ਇਸ ਤਰ੍ਹਾਂ ਹੌਸਲਾ ਢਾਹ ਕੇ ਬੈਠੇਂਗੀ ਤਾਂ ਸਾਡਾ ਕੀ ਬਣੂ, ਵੀ ਸਾਡੇ ਤਾਂ ਬੁਢਾਪੇ ਦਾ ਸਹਾਰਾ ਸੀ ਉਹ। ਕਿਸਮਤ ਦੇ ਵਿੱਚ ਜੋ ਕੁਝ ਲਿਖਿਆ ਹੁੰਦਾ ਉਹ ਹੋ ਕੇ ਰਹਿੰਦਾ, ਵੀ ਜੇ ਤੂੰ ਹੌਸਲਾ ਢਾਹ ਕੇ ਬੈਠੀ ਰਹੀ ਤਾਂ ਅਸੀਂ ਕਿਹੜੇ ਹੌਸਲੇ ਉੱਠਾਂਗੇ, ਵੀ ਦੁੱਖ ਸੁੱਖ ਤਾਂ ਜ਼ਿੰਦਗੀ ਦੇ ਨਾਲ ਹੀ ਆ ਪੁੱਤ, ਆਪਾਂ ਨੂੰ ਇਸ ਸਦਮੇ ਚੋਂ ਨਿਕਲਣਾ ਪੈਣਾ। ਪ੍ਰੀਤ ਦੇ ਮਾਮੇ ਭੂਆ ਦੇ ਜਵਾਕ ਜਿਹੜੇ ਉਹ ਪ੍ਰੀਤ ਕੋਲ ਆਉਂਦੇ ਕਿ ਇਹਨੂੰ ਐਂ ਫੀਲ ਨਾ ਹੋਵੇ ਵੀ ਸਾਡਾ ਭਰਾ ਮੁੱਕ ਗਿਆ। ਚਲੋ ਹੌਲੀ ਹੌਲੀ ਕਹਿੰਦੇ ਸਮਾਂ ਸਾਰੇ ਜ਼ਖਮ ਆ ਜਿਹੜੇ ਭਰ ਦਿੰਦਾ। ਪ੍ਰੀਤ ਉਸ ਸਦਮੇ ਚੋਂ ਉੱਭਰਨ ਲੱਗੀ। ਅੱਜ ਹੋਰ ਸਵੇਰੇ ਹੋਰ, ਸਮਾਂ ਬਦਲਦਾ ਗਿਆ। ਹੁਣ ਜਦੋਂ ਵੀ ਸਾਉਣ ਚੜ੍ਹਦਾ ਤਾਂ ਪ੍ਰੀਤ ਜਿਹੜੀ ਉਹ ਸੋਚੀਂ ਪੈ ਜਾਂਦੀ। ਉਹ ਸੋਚਦੀ ਕਿ ਜੇ ਜੱਗੀ ਹੁੰਦਾ ਤਾਂ ਉਹ ਸੰਗਰਾਂਦ ਵਾਲੇ ਦਿਨ ਹੀ ਮੇਰੇ ਕੋਲੇ ਸੰਧਾਰਾ ਲੈ ਕੇ ਆ ਜਾਂਦਾ ਸੀ, ਵੀ ਹੁਣ ਮੈਂ ਉਡੀਕਦੀ ਰਹਿਣੀ ਆ। ਤੇ ਸਾਉਣ ਦੇ ਵਿੱਚ ਉਹਦੀ ਸੱਸ ਵੀ ਦੇਖਦੀ ਕਿ ਪ੍ਰੀਤ ਜਿਹੜੀ ਜ਼ਿਆਦਾ ਉਦਾਸ ਰਹਿੰਦੀ ਸੀ।
ਪ੍ਰੀਤ ਦੀ ਨਣਦ ਵਿਆਹੀ ਹੋਈ ਸੀ। ਪ੍ਰੀਤ ਦੀ ਸੱਸ ਜਦੋਂ ਆਪਣੇ ਪੁੱਤ ਨੂੰ ਕਹਿੰਦੀ ਵੀ ਤੂੰ ਤੇ ਪ੍ਰੀਤ ਜਾ ਆਓ ਹਨਾ, ਆਪਣੀ ਕੁੜੀ ਨੂੰ ਸੰਧਾਰਾ ਦੇ ਆਓ, ਤਾਂ ਪ੍ਰੀਤ ਆਪਣੀ ਸੱਸ ਕੋਲ ਰੋਂਦੀ ਕਹਿੰਦੀ ਵੀ ਮੇਰਾ ਭਰਾ ਵੀ ਮੇਰੇ ਕੋਲ ਸੰਧਾਰਾ ਲੈ ਕੇ ਆਉਂਦਾ ਸੀ, ਵੀ ਮੇਰਾ ਮਨ ਬਹੁਤ ਦੁਖੀ ਹੁੰਦਾ, ਵੀ ਮੈਂ ਆਪਣੇ ਭਰਾ ਨੂੰ ਉਡੀਕਦੀ ਰਹੂੰ ਸਾਰੀ ਉਮਰ, ਪਰ ਉਹਨੇ ਕਦੇ ਵੀ ਨਹੀਂ ਆਉਣਾ। ਤਾਂ ਉਹਦੀ ਸੱਸ ਉਹਨੂੰ ਦਿਲਾਸਾ ਦਿੰਦੀ ਵੀ ਕੋਈ ਨਹੀਂ ਪੁੱਤ, ਵੀ ਬਹੁਤ ਰਿਸ਼ਤੇ ਇਹੋ ਜਿਹੇ ਹੁੰਦੇ ਆ, ਬਹੁਤ ਭੈਣਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਭਰਾ ਹੁੰਦੇ ਹੀ ਨਹੀਂ ਹਨਾ, ਵੀ ਤੇਰਾ ਭਰਾ ਜਿੰਨਾ ਚਿਰ ਜਿਉਂਦਾ ਰਿਹਾ ਤੇਰੇ ਕੋਲ ਆਇਆ, ਤੇਰੇ ਕੋਲ ਖੜਿਆ ਗਾ, ਵੀ ਹੁਣ ਜਦੋਂ ਉਹਨੂੰ ਰੱਬ ਹੀ ਲੈ ਗਿਆ ਫਿਰ ਕੀ ਸਾਰੇ ਦੀ ਗੱਲ ਆ। ਇੱਕ ਵਾਰ ਸਾਉਣ ਦਾ ਮਹੀਨਾ ਚੜ੍ਹਿਆ ਤਾਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਤੇ ਉਹਦੇ ਘਰ ਵਾਲੇ ਨੂੰ ਕਹਿੰਦੀ ਆਪਦੇ ਮੁੰਡੇ ਨੂੰ ਕਿ ਤੁਸੀਂ ਐਂ ਕਰੋ, ਬਾਜ਼ਾਰ ਦੇ ਵਿੱਚ ਜਾਓ, ਵੀ ਨਾਲੇ ਤਾਂ ਆਪਣੀ ਕੁੜੀ ਵਾਸਤੇ ਕੱਪੜੇ ਲਿਆਓ ਤੇ ਨਾਲੇ ਹੋਰ ਜਿਹੜਾ ਸਮਾਨ ਲਿਆਉਣਾ ਸਮਾਨ ਲੈ ਆਓ। ਉਹ ਦੋਨੋਂ ਜੀ ਬਾਜ਼ਾਰ ਜਾਂਦੇ ਆ। ਬਾਜ਼ਾਰ ਜਾ ਕੇ ਪ੍ਰੀਤ ਆਪਣੀ ਨਣਦ ਵਾਸਤੇ ਬਹੁਤ ਸੋਹਣੇ ਦੋ ਸੂਟ, ਆਪਣੀ ਸੱਸ ਵਾਸਤੇ ਵੀ ਸੂਟ ਲਿਆਉਂਦੀ ਆ ਤੇ ਆਪਣੀ ਨਣਦ ਦੀ ਸੱਸ ਵਾਸਤੇ ਵੀ ਲਿਆਉਂਦੀ ਆ ਤੇ ਹੋਰ ਮਠਿਆਈ ਵਗੈਰਾ ਵਧੀਆ ਸਮਾਨ ਲੈ ਕੇ ਆਉਂਦੀ ਆ। ਆ ਕੇ ਉਹ ਆਪਣੀ ਸੱਸ ਨੂੰ ਦਿਖਾਉਂਦੀ ਆ ਵੀ ਮੰਮੀ, ਮੇਰਾ ਜੀ ਕੀਤਾ ਮੈਂ ਦੀਦੀ ਵਾਸਤੇ ਦੋ ਸੂਟ ਤੇ ਨਾਲ ਉਹਦੀ ਸੱਸ ਵਾਸਤੇ ਵੀ ਲਿਆਂਦੇ, ਵੀ ਹਰ ਵਾਰੀ ਆਪਾਂ ਦੀਦੀ ਨੂੰ ਸੂਟ ਦੇ ਆਉਣੇ ਆ, ਵੀ ਉਹਦੀ ਸੱਸ ਕੋਲ ਹੁੰਦੀ ਆ ਹਨਾ, ਚਲੋ ਆਦਰ ਸਤਿਕਾਰ ਹੀ ਹੁੰਦਾ, ਵੀ ਇੱਕ ਸੂਟ ਨਾਲ ਕੀ ਫਰਕ ਪੈਂਦਾ, ਤੇ ਇੱਕ ਸੂਟ ਮੈਨੂੰ ਸੋਹਣਾ ਲੱਗਿਆ, ਮੈਂ ਤੁਹਾਡੇ ਵਾਸਤੇ ਲਿਆਤਾ। ਤਾਂ ਉਹਦੀ ਸੱਸ ਕਹਿੰਦੀ ਵੀ ਪੁੱਤ, ਤੂੰ ਸਾਡੇ ਸਾਰਿਆਂ ਦੇ ਲਿਆ ਤੇ ਤੂੰ ਆਪਦਾ ਕਿਉਂ ਨਹੀਂ ਲਿਆਈ? ਕਹਿੰਦੀ ਮੰਮੀ, ਮੇਰਾ ਵੈਸੇ ਜੀ ਨਹੀਂ ਕੀਤਾ, ਵੀ ਸਾਉਣ ਦੇ ਮਹੀਨੇ 'ਚ ਤਾਂ ਮੇਰਾ ਨਾ ਕੋਈ ਸੂਟ ਸਵਾਉਣ ਨੂੰ ਜੀ ਕਰਦਾ, ਵੀ ਸਾਉਣ ਦਾ ਮਹੀਨਾ ਚੰਦਰਾ ਚੜ੍ਹਿਆ ਸੀ, ਮੇਰੇ ਭਰਾ ਨੂੰ ਲੈ ਗਿਆ ਵੀ। ਪਰ ਕਹਿੰਦੀ ਵੀ ਜੇ ਮੈਂ ਦੁਖੀ ਹਾਂ ਹਨਾ, ਵੀ ਆਪਾਂ ਆਪਣੀ ਕੁੜੀ ਦੇ, ਮੇਰੀ ਦੀਦੀ ਦੇ ਜਾਂ ਆਪਣੇ ਸ਼ੌਂਕ ਤਾਂ ਤੁਹਾਡੇ ਤਾਂ ਪੂਰੇ ਕਰਨੇ ਹੀ ਆ, ਵੀ ਮੇਰਾ ਜੀ ਨਹੀਂ ਕੀਤਾ ਸੂਟ ਲਿਆਉਣ ਨੂੰ। ਪਰ ਪ੍ਰੀਤ ਦੀ ਸੱਸ ਨੂੰ ਇਹ ਗੱਲ ਚੰਗੀ ਨਾ ਲੱਗੀ। ਅਗਲੇ ਦਿਨ ਉਹਨੇ ਪ੍ਰੀਤ ਨੂੰ ਤੇ ਆਪਣੇ ਮੁੰਡੇ ਨੂੰ ਤਾਂ ਆਪਣੀ ਕੁੜੀ ਕੋਲ ਭੇਜਤਾ ਸੰਧਾਰਾ ਦੇਣ, ਤੇ ਫਿਰ ਉਹ ਨਾ ਬਾਜ਼ਾਰ ਜਾਂਦੀ ਆ। ਬਾਜ਼ਾਰ ਜਾ ਕੇ ਉਹ ਜਿੰਨਾ ਵੀ ਤੀਆਂ ਦੇ ਸੰਧਾਰੇ ਦਾ ਸਮਾਨ ਹੁੰਦਾ ਉਹ ਖਰੀਦਦੀ ਆ, ਦੋ ਸੂਟ ਖਰੀਦਦੀ ਆ, ਤੇ ਜਦੋਂ ਨੂੰ ਉਹਦੀ ਨੂੰਹ ਮੁੜ ਕੇ ਆਉਂਦੀ ਆ ਤਾਂ ਉਹ ਸਮਾਨ ਲੈ ਕੇ ਘਰ ਵਾਪਸ ਆ ਜਾਂਦੀ ਆ। ਜਦੋਂ ਪ੍ਰੀਤ ਆਉਂਦੀ ਆ ਘਰੇ ਸ਼ਾਮ ਨੂੰ ਤੇ ਉਹ ਦੱਸਦੀ ਆ ਆਪਣੀ ਸੱਸ ਕੋਲ ਹਨਾ ਵੀ ਅਸੀਂ ਸਮਾਨ ਲੈ ਕੇ ਗਏ, ਵੀ ਦੀਦੀ ਬਹੁਤ ਖੁਸ਼ ਹੋਈ, ਦੀਦੀ ਦੀ ਸੱਸ ਵੀ ਬਹੁਤ ਖੁਸ਼ ਹੋਈ, ਉਹਨੇ ਸਾਨੂੰ ਸ਼ਗਨ ਦਿੱਤਾ, ਵੀ ਸੂਟ ਵੀ ਉਹਨਾਂ ਨੂੰ ਵਧੀਆ ਪਸੰਦ ਆਏ। ਤੇ ਗੱਲਾਂ ਕਰਦੀ ਕਰਦੀ ਨਾ ਉਹ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਵੀ ਮੰਮੀ, ਮੇਰੇ ਤਾਂ ਬਹੁਤ ਸਾਰੇ ਸ਼ੌਂਕ ਸੀ ਜਿਹੜੇ ਅਧੂਰੇ ਰਹਿ ਗਏ, ਵੀ ਜੇ ਮੇਰਾ ਭਰਾ ਹੁੰਦਾ, ਉਹ ਵਿਆਹਿਆ ਹੁੰਦਾ ਹਨਾ, ਮੇਰੀ ਵੀ ਭਰਜਾਈ ਆਉਂਦੀ ਤੇ ਮੇਰੇ ਵਾਸਤੇ ਵੀ ਕਿੰਨਾ ਕੁਛ ਲੈ ਕੇ ਆਉਂਦੇ। ਭਾਵੇਂ ਮੈਨੂੰ ਇਸ ਘਰ ਦੇ ਵਿੱਚ ਕੋਈ ਘਾਟ ਨਹੀਂ, ਪਰ ਮੈਂ ਆਪਣੇ ਪੇਕਿਆਂ ਦਾ ਸਾਉਣ ਦਾ ਸੰਧਾਰਾ ਉਡੀਕਦੀ ਹਾਂ। ਮੇਰੀ ਮਾਂ ਮੈਨੂੰ ਹਰ ਵਾਰ ਕਹਿੰਦੀ ਆ ਕਿ ਅਸੀਂ ਤੀਆਂ ਦਾ ਸੰਧਾਰਾ ਲੈ ਕੇ ਆ ਜਾਈਏ, ਪਰ ਮੈਂ ਮੇਰੀ ਮਾਂ ਨੂੰ ਰੋਕ ਦਿੰਦੀ ਹਾਂ ਕਿਉਂਕਿ ਮੈਨੂੰ ਜੱਗੀ ਬਿਨਾਂ ਕੁਝ ਵੀ ਚੰਗਾ ਨਹੀਂ ਲੱਗਦਾ। ਪਹਿਲਾਂ ਜੱਗੀ ਮੇਰੇ ਕੋਲ ਸੰਧਾਰਾ ਲੈ ਕੇ ਆਉਂਦਾ ਸੀ, ਵੀ ਹੁਣ ਮੇਰੇ ਮਾਂ ਪਿਓ ਆਉਣਗੇ ਤਾਂ ਵੀ ਮੈਨੂੰ ਇਹ ਗੱਲ ਚੰਗੀ, ਮਾਂ ਪਿਓ ਕਿਹੜੇ ਹੌਸਲੇ ਆਉਣ ਹਨਾ, ਉਹਨਾਂ ਦਾ ਇੱਕੋ ਇੱਕ ਜਵਾਨ ਪੁੱਤ ਤਾਂ ਇਸ ਦੁਨੀਆ ਤੋਂ ਤੁਰ ਗਿਆ।
ਤਾਂ ਉਹਦੀ ਸੱਸ ਕਹਿੰਦੀ, ਤੂੰ ਫਿਕਰ ਨਾ ਕਰਿਆ ਕਰ, ਮੈਂ ਤੈਨੂੰ ਹਰ ਵਾਰ ਕਹਿਣੀ ਆ ਵੀ ਜਿਉਂਦਿਆਂ ਦੀ ਨਾ ਸੁੱਖ ਮਨਾਈ ਦੀ ਹੁੰਦੀ ਆ ਪੁੱਤ, ਜਦੋਂ ਉਹਨੂੰ ਰੱਬ ਲੈ ਗਿਆ, ਜੇ ਨਾ ਕਾਸ਼ ਮੈਂ ਉਹਨੂੰ ਮੋੜ ਕੇ ਲਿਆ ਸਕਦੀ ਤਾਂ ਮੈਂ ਜੱਗੀ ਤੈਨੂੰ ਵਾਪਸ ਲਿਆ ਦਿੰਦੀ। ਮੈਂ ਤੈਨੂੰ ਜੱਗੀ ਤਾਂ ਨਹੀਂ ਵਾਪਸ ਲਿਆ ਕੇ ਦੇ ਸਕਦੀ, ਪਰ ਮੈਂ ਜਿਉਂਦੇ ਜੀ ਤੈਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਜ਼ਰੂਰ ਕਰ ਸਕਦੀ ਆ। ਚੱਲ ਆ ਜਾ, ਤੈਨੂੰ ਇੱਕ ਚੀਜ਼ ਦਿਖਾਵਾਂ। ਉਹਨੂੰ ਬਾਂਹ ਫੜ ਕੇ ਅੰਦਰ ਲੈ ਜਾਂਦੀ ਆ। ਕਮਰੇ ਦੇ ਵਿੱਚ ਲਿਜਾ ਕੇ ਜਿਹੜਾ ਸਾਉਣ ਦੇ ਸੰਧਾਰੇ ਦਾ ਸਮਾਨ ਲਿਆਈ ਹੁੰਦੀ ਆ ਤੇ ਸੂਟ ਲਿਆਈ ਹੁੰਦੀ ਆ, ਉਹ ਕੱਢ ਕੇ ਪ੍ਰੀਤ ਕੋਲੇ ਰੱਖ ਦਿੰਦੀ ਆ। ਤੇ ਉਹ ਦੋਨੋਂ ਜੀ, ਪ੍ਰੀਤ ਤੇ ਉਹਦੇ ਘਰ ਵਾਲਾ, ਆਪਣੀ ਮਾਂ ਦੇ ਨਾਲ ਅੰਦਰ ਜਾਂਦੇ ਆ। ਤਾਂ ਪ੍ਰੀਤ ਕਹਿੰਦੀ ਆ ਵੀ ਮਾਂ, ਇਹ ਕਾਹਦਾ ਸਮਾਨ ਆ ਹਨਾ, ਵੀ ਕੌਣ ਲੈ ਕੇ ਆਇਆ? ਕਹਿੰਦੀ, ਤੂੰ ਮੇਰੀ ਨੂੰਹ ਨਹੀਂ, ਧੀ ਆ। ਤੂੰ ਮੇਰੀਆਂ ਧੀਆਂ ਨੂੰ ਇੰਨਾ ਆਦਰ ਸਤਿਕਾਰ ਦਿੰਦੀ ਆ ਤੇ ਹਰੇਕ ਸਾਉਣ ਦੇ ਮਹੀਨੇ ਤੇਰਾ ਮਨ ਉਦਾਸ ਹੁੰਦਾ। ਜੇ ਮੈਂ ਆਪਣੀ ਇੱਕ ਧੀ ਨੂੰ ਸੰਧਾਰਾ ਦੇ ਸਕਦੀ ਆ, ਫਿਰ ਮੈਂ ਆਪਦੀ ਦੂਜੀ ਧੀ ਨੂੰ ਵੀ ਕਿਉਂ ਉਦਾਸ ਕਰਾਂ? ਤੂੰ ਹਰ ਵਾਰ ਇਹੀ ਕਹਿਣੀ ਆ ਵੀ ਜੇ ਮੇਰਾ ਜੱਗੀ ਹੁੰਦਾ ਤਾਂ ਮੈਨੂੰ ਸੰਧਾਰਾ ਦੇ ਕੇ ਜਾਂਦਾ। ਵੀ ਜੇ ਤੇਰਾ ਜੱਗੀ ਨਹੀਂ ਰਿਹਾ ਤਾਂ ਫਿਰ ਤੇਰਾ ਸੰਧਾਰਾ ਤਾਂ ਨਹੀਂ ਨਾ ਰੁਕਣਾ ਚਾਹੀਦਾ। ਤੂੰ ਕਦੇ ਮੇਰੀ ਧੀ ਨਾਲ ਫਰਕ ਨਹੀਂ ਰੱਖਿਆ ਤੇ ਫਿਰ ਮੈਂ ਤੇਰੇ ਨਾਲ ਵੀ ਕਿਉਂ ਫਰਕ ਰੱਖਾਂ? ਜੇ ਘਰ ਦੀ ਇੱਕ ਕੁੜੀ ਨੂੰ ਸੰਧਾਰਾ ਦੇ ਦਿੱਤਾ ਜਾਵੇ ਤਾਂ ਫਿਰ ਦੂਜੀ ਨੂੰ ਤਾਂ ਗੁੱਸਾ ਆਊਗਾ ਨਾ। ਅੱਜ ਤੋਂ ਬਾਅਦ ਤੂੰ ਕਦੇ ਮੈਨੂੰ ਇਹ ਨਹੀਂ ਕਹੇਂਗੀ ਕਿ ਮੇਰਾ ਸਾਉਣ ਦਾ ਸੰਧਾਰਾ ਆਉਣਾ ਨਹੀਂ। ਜੇ ਤੂੰ ਮੇਰੀ ਧੀ ਨੂੰ ਸੰਧਾਰਾ ਦੇ ਕੇ ਆਵੇਂਗੀ ਤਾਂ ਤੇਰੀ ਮਾਂ ਬੈਠੀ ਹੈ ਤੈਨੂੰ ਸੰਧਾਰਾ ਦੇਣ ਨੂੰ। ਇਹ ਸੁਣ ਕੇ ਪ੍ਰੀਤ ਆਪਣੀ ਸੱਸ ਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਆ ਕਿ ਮੰਮੀ, ਜੇ ਤੁਹਾਡੇ ਵਰਗੀਆਂ ਸੱਸਾਂ ਮਾਵਾਂ ਦੇ ਰੂਪ ਵਿੱਚ ਮਿਲਣ ਤਾਂ ਫਿਰ ਕਿਹੜੀ ਨੂੰਹ ਆ, ਕਿਹੜੀ ਧੀ ਆ ਜਿਹੜੀ ਉਹ ਦੁਖੀ ਹੋਊਗੀ? ਮੈਨੂੰ ਪਤਾ ਤੁਸੀਂ ਮੇਰਾ ਬਹੁਤ ਪਿਆਰ ਕਰਦੇ ਹੋ, ਮੈਨੂੰ ਅੱਜ ਤੱਕ ਕਿਸੇ ਗੱਲ ਨੂੰ ਰੋਕ ਟੋਕ ਨਹੀਂ ਕੀਤੀ, ਪਰ ਬਹੁਤ ਘੱਟ ਸੱਸਾਂ ਹੁੰਦੀਆਂ ਜਿਹੜੀਆਂ ਆਪਣੀ ਨੂੰਹ ਦੇ ਪੇਕਿਆਂ ਦਾ ਦਰਦ ਸਮਝਦੀਆਂ ਹੁੰਦੀਆਂ ਨੇ। ਕਹਿੰਦੀ, ਜਦੋਂ ਵੀ ਮਾਮਾ ਜੀ ਸੰਧਾਰਾ ਲੈ ਕੇ ਆਉਂਦੇ ਸੀ ਜਾਂ ਆਪਣੇ ਆਂਢ ਗੁਆਂਢ ਦੀਆਂ ਮੇਰੀਆਂ ਦਰਾਣੀਆਂ ਜਠਾਣੀਆਂ ਦਾ ਸੰਧਾਰਾ ਆਉਂਦਾ ਸੀ ਤਾਂ ਮੈਨੂੰ ਇਹ ਗੱਲ ਜ਼ਰੂਰ ਫੀਲ ਹੁੰਦੀ ਸੀ, ਕਿਉਂਕਿ ਮੇਰੇ ਭਰਾ ਨੇ ਮੇਰਾ ਸੰਧਾਰਾ ਕਦੇ ਅਟਕਾਇਆ ਨਹੀਂ ਸੀ, ਵੀ ਹੁਣ ਮੇਰਾ ਭਰਾ ਹੀ ਰੱਬ ਨੇ ਖੋਹ ਲਿਆ ਜਦੋਂ, ਤੇ ਵੀ ਅੱਜ ਤੂੰ ਮੇਰਾ ਦਿਲ ਖੁਸ਼ ਕਰਤਾ, ਵੀ ਅੱਜ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਮੈਂ ਇਸ ਦੁਨੀਆ ਤੇ ਸਭ ਤੋਂ ਖੁਸ਼ਕਿਸਮਤ ਕੁੜੀ ਆ ਜਿਹਨੂੰ ਤੁਹਾਡੇ ਵਰਗੀ ਸੱਸ ਮਿਲੀ ਆ। ਇਹ ਕਹਿ ਕੇ ਉਹ ਆਪਣੀ ਸੱਸ ਨੂੰ ਗਲ ਨਾਲ ਲਾਉਂਦੀ ਆ ਤੇ ਕਹਿੰਦੀ ਆ ਕਿ ਮੈਂ ਰੱਬ ਅੱਗੇ ਅਰਦਾਸ ਕਰਦੀ ਆ ਕਿ ਤੁਹਾਡੇ ਵਰਗੀ ਸੱਸ ਹਰ ਇੱਕ ਕੁੜੀ ਨੂੰ ਮਿਲੇ ਤੇ ਰੱਬ ਤੁਹਾਡੀ ਉਮਰ ਲੰਬੀ ਕਰੇ। ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਦੀ ਆ ਸ਼ਾਮ ਨੂੰ। ਫੋਨ ਕਰਕੇ ਉਹ ਦੱਸਦੀ ਆ ਕਿ ਮਾਂ, ਤੂੰ ਕਦੇ ਵੀ ਫਿਕਰ ਨਾ ਕਰੀਂ, ਤੂੰ ਇਸ ਗੱਲ ਦਾ ਫਿਕਰ ਕਰਦੀ ਰਹਿਣੀ ਆ ਨਾ ਵੀ ਮੇਰੀ ਧੀ ਸਾਉਣ ਦੇ ਸੰਧਾਰੇ ਬਿਨਾਂ ਊਣੀ ਬੈਠੀ ਆ। ਮੇਰੀ ਸੱਸ ਨੇ ਮੈਨੂੰ ਆਪਣੀ ਧੀ ਬਣਾਇਆ। ਫਿਰ ਉਹ ਸਾਰੀ ਗੱਲ ਦੱਸਦੀ ਆ ਵੀ ਅਸੀਂ ਮੇਰੀ ਨਣਦ ਕੋਲ ਸੰਧਾਰਾ ਦੇਣ ਗਏ ਸੀ ਤਾਂ ਮੇਰੀ ਮੰਮੀ ਬਾਜ਼ਾਰ ਗਈ, ਵੀ ਮੇਰੇ ਵਾਸਤੇ ਬਹੁਤ ਸੋਹਣੇ ਸੂਟ ਤੇ ਤੀਆਂ ਦੇ ਸੰਧਾਰੇ ਦਾ ਸਾਰਾ ਸਮਾਨ ਲੈ ਕੇ ਆਈ ਆ। ਵੀ ਠੀਕ ਹੈ, ਜੱਗੀ ਦੀ ਕਮੀ ਤਾਂ ਕੋਈ ਨਹੀਂ ਪੂਰੀ ਕਰ ਸਕਦਾ, ਵੀ ਜਿਉਂਦੇ ਜੀ ਹਨਾ ਆਪਾਂ ਨੂੰ ਸਾਰੀ ਉਮਰ ਉਹਦੀ ਕਮੀ ਰਹੂਗੀ, ਪਰ ਜੇ ਜਿਹੋ ਜਿਹਾ ਪਰਿਵਾਰ ਮੈਨੂੰ ਮਿਲਿਆ ਤਾਂ ਮੈਨੂੰ ਇੱਥੇ ਜੱਗੀ ਦੀ ਕਮੀ ਮਹਿਸੂਸ ਨਹੀਂ ਹੋਊਗੀ। ਤੁਸੀਂ ਕਦੇ ਇਹ ਫਿਕਰ ਨਾ ਕਰਿਓ ਕਿ ਸਾਡੀ ਧੀ ਦੇ ਭਰਾ ਹੈ ਨਹੀਂ ਤੇ ਉਹਦਾ ਸਾਉਣ ਦਾ ਸੰਧਾਰਾ ਜਿਹੜਾ ਉਹ ਰਹਿ ਗਿਆ।
ਮੈਂ ਬਹੁਤ ਖੁਸ਼ ਹਾਂ ਆਪਣੇ ਸਹੁਰੇ ਘਰ। ਕਾਸ਼ ਮੇਰੀ ਸੱਸ ਦਾ ਵੱਸ ਚੱਲਦਾ ਹੁੰਦਾ ਤਾਂ ਉਹ ਆਪਣੇ ਜੱਗੀ ਨੂੰ ਕਿਤੋਂ ਨਾ ਕਿਤੋਂ ਮੋੜ ਲਿਆਉਂਦੀ। ਇਹ ਗੱਲ ਸੁਣ ਕੇ ਪ੍ਰੀਤ ਦੀ ਮਾਂ ਵੀ ਖੁਸ਼ ਹੁੰਦੀ ਆ। ਉਹ ਆਪਣੀ ਧੀ ਨੂੰ ਦੁਆਵਾਂ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੇਰੇ ਦਿਮਾਗ ਦਾ ਬਹੁਤ ਵੱਡਾ ਬੋਝ ਲਹਿ ਗਿਆ। ਹਰ ਸਾਉਣ ਦੇ ਮਹੀਨੇ ਮੈਂ ਸਾਰਾ ਸਾਉਣ ਦਾ ਮਹੀਨਾ ਇਹੀ ਸੋਚਦੀ ਰਹਿੰਦੀ ਸੀ ਵੀ ਜਿਵੇਂ ਸਾਰੀਆਂ ਕੁੜੀਆਂ ਆਪਣੇ ਭਰਾਵਾਂ ਨੂੰ, ਭਰਜਾਈਆਂ ਨੂੰ ਉਡੀਕਦੀਆਂ ਨੇ, ਮੇਰੀ ਧੀ ਵੀ ਸਾਰੀ ਉਮਰ ਉਡੀਕਦੀ ਰਹੂਗੀ। ਪਰ ਅੱਜ ਤੂੰ ਮੇਰਾ ਮਨ ਖੁਸ਼ ਕਰਤਾ, ਮੇਰੇ ਮਨ ਦਾ ਬਹੁਤ ਵੱਡਾ ਬੋਝ ਲਹਿ ਗਿਆ। ਜਦੋਂ ਪ੍ਰੀਤ ਦੀ ਸੱਸ ਪ੍ਰੀਤ ਨੂੰ ਆਪਣੀ ਮਾਂ ਨਾਲ ਇਹ ਗੱਲਾਂ ਕਰਦੀ ਸੁਣਦੀ ਆ ਤਾਂ ਉਹ ਵੀ ਖੁਸ਼ ਹੁੰਦੀ ਆ ਤੇ ਉਹ ਆਪਣੀ ਧੀ ਨੂੰ ਫੋਨ ਕਰਕੇ ਦੱਸਦੀ ਆ ਕਿ ਅੱਜ ਮੇਰੇ ਵੀ ਮਨ ਦਾ ਬਹੁਤ ਵੱਡਾ ਬੋਝ ਲਹਿ ਗਿਆ ਧੀਏ, ਤੇਰੀ ਭਰਜਾਈ ਹਰ ਵਾਰ ਜੱਗੀ ਨੂੰ ਉਡੀਕਦੀ ਰਹਿੰਦੀ ਸੀ। ਮੈਂ ਜੱਗੀ ਤਾਂ ਨਹੀਂ ਇਹਨੂੰ ਮੋੜ ਕੇ ਲਿਆ ਕੇ ਦੇ ਸਕਦੀ ਸੀ, ਪਰ ਅੱਜ ਮੈਂ ਇਹਨੂੰ ਛੋਟੀ ਜਿਹੀ ਖੁਸ਼ੀ ਦੇ ਕੇ ਮੈਨੂੰ ਇਹ ਲੱਗਦਾ ਵੀ ਮੈਂ ਸਾਰੀ ਦੁਨੀਆ ਦੀਆਂ ਖੁਸ਼ੀਆਂ ਖਰੀਦ ਕੇ ਇਹਦੀ ਝੋਲੀ ਪਾ ਦਿੱਤੀਆਂ। ਹਾਂਜੀ ਦੋਸਤੋ, ਇਹ ਇੱਕ ਸੱਚਾਈ ਆ ਸਾਡੇ ਸਮਾਜ ਦੇ ਵਿੱਚ। ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਉਹਨਾਂ ਨੂੰ ਉਡੀਕ ਰਹਿੰਦੀ ਆ ਆਪਣੇ ਭਰਾਵਾਂ ਦੀ, ਆਪਣੇ ਮਾਂ-ਪਿਓ ਦੀ। ਕੋਈ ਵੀ ਵਿਹਾਰ ਤਿਉਹਾਰ ਹੁੰਦਾ, ਭਾਵੇਂ ਉਹਨਾਂ ਦੇ ਸਹੁਰੇ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਪਰ ਪੇਕਿਆਂ ਵੱਲੋਂ ਜਿਹੜੀ ਚੀਜ਼ ਆਉਂਦੀ ਆ ਉਹਦੀ ਹਰੇਕ ਧੀ ਨੂੰ ਉਡੀਕ ਰਹਿੰਦੀ ਆ। ਰੱਬ ਸਾਰੀਆਂ ਭੈਣਾਂ ਦੇ ਭਰਾਵਾਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਹਰੇਕ ਭੈਣ ਦਾ ਭਰਾ ਹਰੇਕ ਵਿਹਾਰ ਤਿਉਹਾਰ ਤੇ ਆਪਣੀ ਭੈਣ ਕੋਲ ਹਾਜ਼ਰ ਹੋਵੇ ਤਾਂ ਕਿ ਉਹਦੀ ਭੈਣ ਨੂੰ ਇਹ ਲੱਗੇ ਕਿ ਮੈਂ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਹਾਂ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।